ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਪੈਂਦੇ ਪਿੰਡ ਭੈਰੋਪੁਰ ਵਿਖੇ ਇੱਕ ਸਤਾਰਾਂ ਸਾਲ ਦੀ ਮਾਸੂਮ ਬੱਚੀ ਖੁਸ਼ਪ੍ਰੀਤ ਕੌਰ ਨੇ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਆਓ ਸੁਣਦੇ ਹਾਂ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ।
ਤੀਹ ਛੇ ਨੂੰ ਨਾ ਆਈ ਸੀ ਕਿ ਇਹਨੇ ਕੋਈ ਪੁਆਇਜ਼ਨਿੰਗ, ਕੋਈ ਜ਼ਹਿਰੀਲੀ ਚੀਜ਼ ਖਾਧੀ ਸੀ। ਉਹਦੇ ਅਕੋਰਡਿੰਗ ਇਹਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਇਹਦੇ ਫਾਦਰ ਸਾਹਿਬ ਆ ਨਹੀਂ ਲੈ ਕੇ ਆਏ ਸੀਗੇ, ਮੋਟਰਸਾਈਕਲ 'ਤੇ ਬਿਠਾ ਕੇ, ਇੱਕ ਬੰਦੇ ਨੂੰ ਹੋਰ ਸੈਂਟਰ 'ਚ ਬਿਠਾ ਕੇ ਲਿਆਏ ਸੀ। ਤੇ ਇੱਥੋਂ ਉਹਨਾਂ ਨੇ ਮਤਲਬ ਰੈਫਰ ਕਰਤਾ ਉਹਦੀ ਕੰਡੀਸ਼ਨ ਦੇਖ ਕੇ ਸੈਕਟਰ ਬੱਤੀ ਤੋਂ। ਫਿਰ ਬੱਤੀ ਤੋਂ ਇਹ ਉੱਥੇ ਤੋਂ ਮਤਲਬ ਨਾ ਆਪਣੀ ਸਟੇਟਮੈਂਟ ਦੇ ਆਧਾਰ 'ਤੇ ਇਹਨੂੰ ਇੱਥੇ ਲੈ ਆਏ ਸੀਗੇ ਤੇ ਇੱਥੇ ਇਹਦੀ ਮੌਤ ਹੋ ਗਈ ਪਿੰਡ ਭੈਰੋਪੁਰ। ਤੇ ਉਹ ਤੋਂ ਬਾਅਦ ਇਹਨੂੰ ਮ੍ਰਿਤਕ ਹਾਲਤ 'ਚ ਇੱਥੇ ਲਿਆਂਦਾ ਗਿਆ। ਅੱਜ ਇਹਦਾ ਪੋਸਟਮਾਰਟਮ ਬੋਰਡ ਰਾਹੀਂ ਹੋ ਰਿਹਾ ਤੇ ਜੋ ਅੱਗੇ ਕਾਰਵਾਈ ਹੋਊਗੀ, ਜੋ ਬੋਰਡ ਡਿਸੀਜਨ ਦੇਗਾ ਹਨਾ, ਤੇ ਉਹ ਤੋਂ ਬਾਅਦ ਦੇਖਾਂਗੇ।
ਕੀ ਨਾਮ ਸੀ ਮ੍ਰਿਤਕ ਦਾ?
ਉਹਦਾ ਨਾਮ ਖੁਸ਼ਪ੍ਰੀਤ ਕੌਰ, ਉਮਰ ਕਰੀਬ ਸਤਾਰਾਂ ਸਾਲ, ਡਾਟਰ ਆਫ ਕੁਲਜੀਤ ਸਿੰਘ, ਪਿੰਡ ਭੈਰੋਪੁਰ, ਥਾਣਾ ਵਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ।
प्रॉपर्टी बेचने और खरीदने के लिए संपर्क करें फेयर डील प्रॉपर्टीज।